ਸਟਾਰਟ। ਇਜ਼ਰਾਈਲ ਅਤੇ ਹਮਾਸ ਵਿਚਕਾਰ ਜੰਗ ਜਾਰੀ ਹੈ ਡੰਡੀ। 7 ਅਕਤੂਬਰ 2023 ਨੂੰ ਹਮਾਸ ਲੜਾਕੂਆਂ ਨੇ ਇਜ਼ਰਾਈਲ ਉੱਤੇ ਹਮਲਾ ਕੀਤਾ ਸੀ, ਜਿਸ ਵਿੱਚ 1000 ਤੋਂ ਉੱਪਰ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ ਅਤੇ ਕੁਝ ਸੈਂਕੜੇ ਲੋਕਾਂ ਨੂੰ ਬੰਦੀ ਬਣਾ ਕੇ ਗਾਜ਼ਾ ਪੱਟੀ ਵਿੱਚ ਲੈ ਜਾਇਆ ਗਿਆ ਸੀ, ਜਿੱਥੇ ਪਿਛਲੇ ਦਹਾਕੇ ਭਰ ਤੋਂ ਹਮਾਸ ਲੜਾਕੂ ਕਾਬਜ਼ ਹਨ ਅਤੇ ਇਸ ਛੋਟੀ ਜਿਹੀ ਪੱਟੀ ਵਿੱਚ 25 ਲੱਖ ਦੇ ਲਗਭਗ ਫਿਲਸਤੀਨੀ ਵਸੇ ਹੋਏ ਹਨ, ਜਿਨ੍ਹਾਂ ਉੱਤੇ ਇਜ਼ਰਾਈਲ ਲਗਾਤਾਰ ਹਮਲੇ ਕਰ ਰਿਹਾ ਹੈ ਡੰਡੀ। ਹੁਣ ਤੱਕ ਗਾਜ਼ਾ ਵਿੱਚ ਹਜ਼ਾਰਾਂ ਫਿਲਸਤੀਨੀ ਮਾਰੇ ਗਏ ਹਨ ਡੰਡੀ। ਈਰਾਨ ਇਹਨਾਂ ਹਮਾਸ ਲੜਾਕੂਆਂ ਦੀ ਹਰ ਤਰ੍ਹਾਂ ਨਾਲ ਪੂਰੀ ਮਦਦ ਕਰਦਾ ਆ ਰਿਹਾ ਹੈ ਡੰਡੀ। ਇਹੀ ਇੱਕ ਵੱਡਾ ਕਾਰਨ ਹੈ ਕਿ ਪਿਛਲੇ ਦਿਨੀਂ ਇਜ਼ਰਾਈਲ ਨੇ ਮਿਸਾਈਲਾਂ ਅਤੇ ਹੋਰ ਖ਼ਤਰਨਾਕ ਹਥਿਆਰਾਂ ਨਾਲ ਈਰਾਨ ਉੱਤੇ ਹਮਲਾ ਕੀਤਾ ਸੀ ਡੰਡੀ। ਗਾਜ਼ਾ ਪੱਟੀ ਵਿੱਚ ਹਮਾਸ ਨੇ ਰਹਿੰਦੇ ਇਜ਼ਰਾਈਲੀ ਬੰਧਕਾਂ ਨੂੰ ਛੱਡਣ ਤੋਂ ਨਾਂਹ ਕਰ ਦਿੱਤੀ ਹੈ ਡੰਡੀ। ਜਿਸ ਕਰਕੇ ਹੁਣ ਇਜ਼ਰਾਈਲ ਨੇ ਗਾਜ਼ਾ ਪੱਟੀ ਵਿੱਚ ਆਪਣੇ ਹਮਲੇ ਹੋਰ ਵੀ ਤੇਜ਼ ਕਰ ਦਿੱਤੇ ਹਨ ਡੰਡੀ। ਇਹਨਾਂ ਦੋਹਾਂ ਧਿਰਾਂ ਦੀ ਲੜਾਈ ਵਿੱਚ ਜਿਸ ਤਰ੍ਹਾਂ ਉੱਥੇ ਵਸੇ ਹੋਏ ਆਮ ਫਿਲਸਤੀਨੀ ਪਿਸ ਰਹੇ ਹਨ, ਉਹਨਾਂ ਦੀ ਵਾਰਤਾ ਬੇਹੱਦ ਦੁੱਖ ਦੇਣ ਵਾਲੀ ਅਤੇ ਆਮ ਲੋਕਾਂ ਲਈ ਉੱਥੇ ਸਥਿਤੀਆਂ ਬੇਹੱਦ ਤਰਸਯੋਗ ਬਣੀਆਂ ਹੋਈਆਂ ਹਨ ਡੰਡੀ। ਇਜ਼ਰਾਈਲ ਨੇ ਗਾਜ਼ਾ ਪੱਟੀ ਦੀ ਫੌਜੀਆਂ ਰਾਹੀਂ ਪੂਰੀ ਤਰ੍ਹਾਂ ਘੇਰਾਬੰਦੀ ਕੀਤੀ ਹੋਈ ਹੈ ਅਤੇ ਬਹੁਤ ਥੋੜ੍ਹੀ ਮਾਤਰਾ ਵਿੱਚ ਹੀ ਖੁਰਾਕੀ ਵਸਤਾਂ ਉੱਥੇ ਭੇਜਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਡੰਡੀ। ਸੰਯੁਕਤ ਰਾਸ਼ਟਰ ਦੇ ਹੁਣ ਤੱਕ ਇਸ ਸੰਬੰਧੀ ਸਾਰੇ ਹੀ ਯਤਨ ਬੁਰੀ ਤਰ੍ਹਾਂ ਫੇਲ੍ਹ ਹੋਏ ਜਾਪਦੇ ਹਨ ਡੰਡੀ। ਪੱਟੀ ਵਿੱਚ ਇੱਕ ਤਰ੍ਹਾਂ ਨਾਲ ਅਕਾਲ ਦੀ ਸਥਿਤੀ ਬਣੀ ਹੋਈ ਹੈ ਡੰਡੀ। ਲੋਕਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਉਹ ਕੀ ਕਰਨ ਅਤੇ ਕਿੱਧਰ ਜਾਣ ਪ੍ਰਸ਼ਨ ਚਿੰਨ੍ਹ। ਉਹ ਦੋਹਾਂ ਧੜਾਂ ਸਟਾਰਟ। ਸਥਿਤੀ ਦਾ ਦੁਖਾਂਤ ਇਹ ਹੈ ਕਿ ਜੋ ਵੀ ਖੁਰਾਕ ਵੱਡੇ ਕੌਮਾਂਤਰੀ ਯਤਨਾਂ ਨਾਲ ਉੱਥੇ ਭੇਜੀ ਜਾ ਰਹੀ ਹੈ, ਉਸ ਨੂੰ ਲੈਣ ਲਈ ਅਕਸਰ ਭਗਦੜ ਮਚ ਜਾਂਦੀ ਹੈ, ਜਿਸ ਨਾਲ ਨਿੱਤ ਦਿਨ ਫਿਲਸਤੀਨੀ ਲੋਕਾਂ ਦੇ ਮਾਰੇ ਜਾਣ ਦੀਆਂ ਖ਼ਬਰਾਂ ਆ ਰਹੀਆਂ ਹਨ ਡੰਡੀ। ਹੁਣ ਤੱਕ ਭੋਜਨ ਲੈਣ ਲਈ ਕਤਾਰਾਂ ਵਿੱਚ ਲੱਗੇ ਅਤੇ ਭੀੜ ਵਿੱਚ ਫਸੇ 500 ਦੇ ਲਗਭਗ ਫਿਲਸਤੀਨੀ ਮਾਰੇ ਜਾ ਚੁੱਕੇ ਹਨ ਡੰਡੀ। ਇਜ਼ਰਾਈਲ ਦਾ ਇਹ ਵਾਅਦਾ ਹੈ ਕਿ ਹਮਾਸ ਲੜਾਕੇ ਘਰਾਂ, ਸਕੂਲਾਂ, ਹਸਪਤਾਲਾਂ ਅਤੇ ਹੋਰ ਅਜਿਹੀਆਂ ਥਾਵਾਂ ਉੱਤੇ ਲੁਕ ਕੇ ਇਜ਼ਰਾਈਲੀ ਫੌਜੀਆਂ ਨਾਲ ਲੜਾਈ ਲੜ ਰਹੇ ਹਨ ਡੰਡੀ। ਚਾਹੇ ਉਨ੍ਹਾਂ ਦਾ ਹੁਣ ਤੱਕ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ, ਪਰ ਉਨ੍ਹਾਂ ਨੇ ਗਾਜ਼ਾ ਪੱਟੀ ਖਾਲੀ ਨਾ ਕਰਨ ਦੀ ਆਪਣੀ ਦ੍ਰਿੜਤਾ ਨਹੀਂ ਛੱਡੀ, ਜਿਸ ਕਰਕੇ ਇਜ਼ਰਾਈਲੀ ਫੌਜਾਂ ਉਨ੍ਹਾਂ ਨੂੰ ਕੱਢਣ ਲਈ ਗਾਜ਼ਾ ਪੱਟੀ ਦੇ ਇਲਾਕੇ ਪੂਰੀ ਤਰ੍ਹਾਂ ਖਾਲੀ ਕਰਵਾ ਰਹੀਆਂ ਹਨ ਡੰਡੀ। ਉੱਥੇ ਇਸ ਦੇ ਨਾਲ-ਨਾਲ ਸਕੂਲਾਂ, ਕਾਲਜਾਂ ਅਤੇ ਹੋਰ ਹਰ ਤਰ੍ਹਾਂ ਦੇ ਸੰਸਥਾਨਾਂ ਉੱਤੇ ਵੀ ਭਾਰੀ ਬੰਬਾਰੀ ਕਰਦੀਆਂ ਆ ਰਹੀਆਂ ਹਨ, ਜਿਸ ਵਿੱਚ ਨਿਰੰਤਰ ਸੈਂਕੜੇ ਹੀ ਲੋਕ ਮਾਰੇ ਜਾ ਰਹੇ ਹਨ ਡੰਡੀ। ਅਮਰੀਕਾ ਉੱਤੇ ਇਸ ਮਸਲੇ ਨੂੰ ਹੱਲ ਕਰਨ ਲਈ ਕੌਮਾਂਤਰੀ ਦਬਾਅ ਹੈ ਡੰਡੀ। ਇਸ ਲਈ ਰਾਸ਼ਟਰਪਤੀ ਡੋਨਾਲਡ ਟਰੰਪ ਇਜ਼ਰਾਈਲੀ ਪ੍ਰਧਾਨ ਮੰਤਰੀ ਨੇਤਨਯਾਹੂ ਨਾਲ ਲਗਾਤਾਰ ਗੱਲਬਾਤ ਜਾਰੀ ਰੱਖ ਰਹੇ ਹਨ ਡੰਡੀ। ਨੇਤਨਯਾਹੂ ਇਸ ਸਮੇਂ ਦੌਰਾਨ ਕਈ ਵਾਰ ਅਮਰੀਕਾ ਦਾ ਦੌਰਾ ਵੀ ਕਰ ਚੁੱਕੇ ਹਨ ਡੰਡੀ। ਆਉਂਦੇ ਸੋਮਵਾਰ ਨੂੰ ਉਹ ਇੱਕ ਵਾਰ ਫਿਰ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਵਾਸ਼ਿੰਗਟਨ ਵਿੱਚ ਮਿਲਣ ਜਾ ਰਹੇ ਹਨ, ਪਰ ਇਸ ਤੋਂ ਪਹਿਲਾਂ ਉਸ ਨੇ ਗਾਜ਼ਾ ਪੱਟੀ ਵਿੱਚ ਆਪਣੀ ਲੜਾਈ ਹੋਰ ਵੀ ਤੇਜ਼ ਕਰ ਦਿੱਤੀ ਹੈ ਡੰਡੀ। ਹੁਣ ਉਸ ਨੇ ਫਿਲਸਤੀਨੀਆਂ ਨੂੰ ਇਹ ਹੁਕਮ ਦਿੱਤਾ ਹੈ ਕਿ ਆਉਂਦੇ ਦਿਨਾਂ ਵਿੱਚ ਉਹ ਉੱਤਰੀ ਗਾਜ਼ਾ ਦੇ ਵੱਡੇ ਇਲਾਕੇ ਨੂੰ ਖਾਲੀ ਕਰ ਦੇਣ, ਤਾਂ ਜੋ ਉੱਥੋਂ ਹਮਾਸ ਦਾ ਸਫਾਇਆ ਕੀਤਾ ਜਾ ਸਕੇ ਡੰਡੀ।